ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਨੇ ਸੇਵਾਦਾਰ ਚੌਂਕੀਦਾਰ ਭਰਤੀ ਦੇ ਲਈ ਪੰਜਾਬ ਜੀਕੇ ਵੀਡੀਓ ਸਟਾਰਟ ਕਰੀਆਂ ਹੋਈਆਂ ਨੇ। ਅੱਜ ਆਪਾਂ ਸਿਲੇਬਸ ਬਾਰੇ ਡਿਸਕਸ ਕਰਾਂਗੇ ਵੀ ਸਿਲੇਬਸ ਏ ਪੇਪਰ ਦਾ ਕੀ ਹੋਵੇਗਾ ਤੇ ਬੀ ਪੇਪਰ ਦਾ ਕੀ ਹੋਵੇਗਾ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸਾਂਗੀ ਕਿ ਆਪਾਂ ਪੰਜਾਬੀ ਏ ਪੇਪਰ ਕੁਆਲੀਫਾਈ ਦੇ ਲਈ ਫੁੱਲ ਨੋਟਸ ਤਿਆਰ ਕਰੇ ਨੇ। ਫੁੱਲ ਥਿਊਰੀ ਹੋਵੇਗੀ ਵਿਦ ਐਮ ਸੀ ਕਿਊ, ਪੰਜ ਮੋਕ ਟੈਸਟ ਦਿੱਤੇ ਜਾਣਗੇ। ਫੁੱਲ ਨੋਟਸ ਓਨਲੀ ਦੋ ਸੌ ਨੜਿਨਵੇਂ ਰੁਪਏ 'ਚ। ਜਿਸ ਵੀ ਕੈਂਡੀਡੇਟ ਨੇ ਨੋਟਸ ਲੈਣੇ ਨੇ ਤਾਂ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਪੰਜਾਬੀ ਏ ਪੇਪਰ ਦੇ ਵਿੱਚ ਜੀਵਨੀਆਂ ਅਤੇ ਰਚਨਾਵਾਂ ਨਾਲ ਸੰਬੰਧਿਤ ਪ੍ਰਸ਼ਨ ਆਉਣਗੇ। ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਇਹ ਸਾਰਿਆਂ ਦੇ ਤੁਹਾਨੂੰ ਫੁੱਲ ਥਿਊਰੀ ਵਿਦ ਐਮ ਸੀ ਕਿਊ ਦਿੱਤੇ ਜਾਣਗੇ। ਉਸ ਤੋਂ ਬਾਅਦ ਗ੍ਰਾਮਰ ਦਾ ਪੋਰਸ਼ਨ ਆ ਜਾਂਦਾ। ਵਿਰੋਧਾਰਥਕ ਸ਼ਬਦ, ਸਮਾਨਾਰਥਕ ਸ਼ਬਦ, ਮੁਹਾਵਰੇ, ਅਖਾਣ, ਸ਼ਬਦਾਂ ਦੇ ਭੇਦ, ਅਗੇਤਰ ਪਿਛੇਤਰ, ਬਚਨ ਬਦਲੋ ਤੇ ਲਿੰਗ ਬਦਲੋ, ਵਿਸ਼ਰਾਮ ਚਿੰਨ੍ਹ, ਸ਼ਬਦਾਂ ਵਾਕਾਂ ਨੂੰ ਸ਼ੁੱਧ ਕਰਕੇ ਲਿਖੋ, ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਸ਼ੁੱਧ ਰੂਪ, ਅੰਕ, ਮਹੀਨੇ, ਦਿਨਾਂ ਦਾ ਸ਼ੁੱਧ ਰੂਪ, ਪੰਜਾਬੀ ਭਾਸ਼ਾ ਨਾਲ ਸੰਬੰਧਿਤ ਪ੍ਰਸ਼ਨ, ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਪ੍ਰਸ਼ਨ ਤੇ ਪੰਜਾਬ ਦੇ ਸੱਭਿਆਚਾਰ ਨਾਲ ਸੰਬੰਧਿਤ ਪ੍ਰਸ਼ਨ। ਇਹ ਸਿਲੇਬਸ ਪੰਜਾਬੀ ਏ ਪੇਪਰ ਦਾ ਹੈ ਤੇ ਇਸ ਦੇ ਵਿੱਚੋਂ ਪੰਜਾਹ ਪਰਸੈਂਟ ਤੁਸੀਂ ਨੇ ਮਾਰਕਸ ਲੈਣੇ ਨੇ। ਹੁਣ ਆਪਾਂ ਬੀ ਪੇਪਰ ਦੀ ਗੱਲ ਕਰਦੇ ਹਾਂ। ਇਸ ਦੇ ਵਿੱਚ ਤੁਹਾਡਾ general knowledge, current affair, international importance ਤੇ ਸੈਕਿੰਡ ਵਿਸ਼ਾ ਆ ਜਾਊਗਾ math, reasoning, English, Punjabi, computer ਤੇ ਪੰਜਾਬ ਹਿਸਟਰੀ। ਹੁਣ ਆਪਾਂ ਜਨਰਲ ਨੌਲੇਜ ਦੇ ਵਿੱਚ ਕਿਹੜੇ ਕਿਹੜੇ ਟੌਪਿਕ ਆ ਜਾਣਗੇ? Political issues, environment issues, current affair, science and technology, economics issue, history of Punjab, history of India with special reference to India freedom struggles movement, sports, cinema and literatures. ਇਹ ਸਾਰਾ ਕੁਝ ਤੁਸੀਂ ਨੇ ਕਰੰਟ 'ਚ ਜੋ ਹੋ ਰਿਹਾ ਗਾ ਉਹ ਪੜ੍ਹਨਾ ਗਾ ਐਂਡ ਜੋ ਅੱਠਵੀਂ ਦੇ ਲੈਵਲ ਦਾ ਉਹ ਸਾਰਾ ਕੁਝ ਪੜ੍ਹਨਾ ਗਾ। ਨੈਕਸਟ ਹੈਗੀ ਆ ਰੀਜ਼ਨਿੰਗ। ਰੀਜ਼ਨਿੰਗ ਦੇ ਵਿੱਚ ਆਪਣੇ ਵਰਬਲ ਰੀਜ਼ਨਿੰਗ ਦੇ ਵਿੱਚ according decoding, analogy, classification, series, direction, sense test, relation, mathematical operations, time test, odd man out problems ਤੇ ਨਾਨ ਵਰਬਲ ਰੀਜ਼ਨਿੰਗ 'ਚ ਆ ਜਾਊਗੀ ਸੀਰੀਜ਼, ਐਨਾਲੋਜੀ ਐਂਡ ਕਲਾਸੀਫਿਕੇਸ਼ਨ। ਅੱਗੇ ਆ ਗਿਆ ਮੈਥ ਦੇ ਵਿੱਚ ਬੇਸਿਕ ਨਿਊਮੈਰੀਕਲ percentage, number system, L C M, H C F, ratio and proportions, number series, average, problem based on age, profit loss, partnership and mixture, simple and compound interest, work and time, time and distance, mensuration and data interpretation। ਇਹ ਸਾਰੇ ਜਿਹੜੇ ਤੁਸੀਂ ਨੇ ਮੈਥ ਤੇ ਰੀਜ਼ਨਿੰਗ ਦੇ ਅੱਠਵੀਂ ਤੋਂ ਲੈ ਕੇ ਦਸਵੀਂ ਤੱਕ ਜਾਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਵੀ ਤੁਸੀਂ ਬੁੱਕਸ ਦੇ ਵਿੱਚੋਂ ਜਿਹੜੇ ਕਰ ਸਕਦੇ ਹੋ। ਨੈਕਸਟ ਆ ਗਿਆ ਇੰਗਲਿਸ਼ ਪਾਰਟ। ਇੰਗਲਿਸ਼ ਦੇ ਵਿੱਚ ਸਾਰੀ ਗ੍ਰਾਮਰ ਆ ਜੂਗੀ, antonyms, non basic grammar, subject and verb, adjective, adverb, one word substitution, fill in the blanks, correction sentence, idioms, meaning, spell checks, ਇਹ ਸਾਰਾ ਕੁਛ, ਐਕਟਿਵ ਪੈਸਿਵ ਵੋਇਸ, ਨਰੇਸ਼ਨਸ, ਇਹ ਸਾਰਾ ਕੁਛ ਤੁਸੀਂ ਗ੍ਰਾਮਰ ਦਾ ਜਿਹੜਾ ਕਰ ਲਿਓ। ਨੈਕਸਟ ਪੰਜਾਬੀ ਦਾ ਪਾਰਟ ਆ ਗਿਆ। ਸ਼ੁੱਧ ਅਸ਼ੁੱਧ ਸ਼ਬਦ ਜੋੜ, ਅਗੇਤਰ ਪਿਛੇਤਰ, ਸਮਾਨ ਅਰਥ, ਵਿਰੋਧ ਸ਼ਬਦ, ਨਾਮ ਪੜਨਾਮ, ਕਿਰਿਆ ਦੀਆਂ ਕਿਸਮਾਂ, ਸਹੀ ਵਰਤੋਂ, ਲਿੰਗ ਵਚਨ, ਪੰਜਾਬੀ ਅਖਾਣ, ਮੁਹਾਵਰੇ, ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਇਹ ਸਾਰਾ ਕੁਛ ਪੰਜਾਬੀ ਦਾ ਤੁਹਾਨੂੰ ਜਿਹੜੇ ਨੋਟਸ ਪ੍ਰੋਵਾਈਡ ਕਰਾਂਗੇ, ਉਹਦੇ ਵਿੱਚ ਹੀ ਸਾਰਾ ਕਵਰ ਹੋ ਜੂ। ਨੈਕਸਟ ਹੈਗਾ ਕੰਪਿਊਟਰ। ਕੰਪਿਊਟਰ ਦੇ ਵਿੱਚ ਬੇਸਿਕ ਕੰਪਿਊਟਰ ਆਊਗਾ, network, internet use, office productivity tools, Word, Excel, PowerPoint, full form ਤੁਸੀਂ ਯਾਦ ਕਰ ਲਿਓ, ਇਹ ਸਾਰਾ ਕੁਛ ਸਿੰਪਲ ਹੋਊਗਾ। ਨੈਕਸਟ ਹੈਗਾ ਗਾ ਪੰਜਾਬ ਹਿਸਟਰੀ ਐਂਡ ਕਲਚਰ। ਇਹਦੇ ਵਿੱਚ ਜਿਹੜਾ ਆਪਣੇ ਇਹਦੇ ਵਿੱਚ ਆਪਣੇ ਸਾਰੇ ਗੁਰੂ ਆ ਜਾਣਗੇ, ਗੁਰੂ ਗ੍ਰੰਥ ਸਾਹਿਬ ਆ ਜੂਗਾ, ਫਰੀਡਮ ਮੂਵਮੈਂਟਸ ਆਫ ਪੰਜਾਬ, ਪੰਜਾਬੀ ਸੱਭਿਆਚਾਰ, ਸਾਹਿਤ ਨਾਲ ਸੰਬੰਧਿਤ ਪ੍ਰਸ਼ਨ। ਵੀਡੀਓ ਅੱਜ ਦੀ ਇੱਥੇ ਹੀ ਖਤਮ ਹੁੰਦੀ ਆ। ਸਿਲੇਬਸ ਦੇ ਮੁਤਾਬਿਕ ਤੁਸੀਂ ਆਪਣੀ ਤਿਆਰੀ ਸਟਾਰਟ ਕਰੋ। ਧੰਨਵਾਦ।